ਉਹ ਯਾਰ ਤੂੰ punjabi ਛੱਡ ਦਿੰਦੇ ਯਾਰ ਭਈਏ ਆਹ ਸਾਰੇ ਡੇਰੇ 'ਚ ਆ।
ਵੀਰ ਜੀ, ਮੈਂ ਤੁਹਾਨੂੰ ਦੱਸਦਾ, ਚਾਰ ਸਾਲ ਦੇ ਹੋ ਗਏ, ਕਿੰਨਾ ਚਿਰ ਹੋ ਗਿਆ ਮੈਂ ਸੱਚ।
ਵੀਰੇ। ਉਹ ਸਿੱਧੇ ਫੋਨ 'ਚ ਵੀਡੀਓ ਬਣਾਓ ਤੁਹਾਡੀ ਤੇ। ਕੀ ਉਹ ਲਾਲੀ ਨਾ ਤੇਰਾ, ਇੱਧਰ ਆ, ਤੇਰੀ ਮਾਂ ਆਈ ਆ, ਵੜਿਆ ਖੁਰਲੀਆਂ 'ਚ ਜੀ। ਉਹ ਤੇਰੀ ਮਾਂ ਆਈ ਮਾਮਾ ਗੁਰੂਆ। ਕੌਣ ਹੈ?
ਮੰਮੀ।
ਮੰਮੀ ਆ। ਉਹ ਯਾਰ ਉਹਨਾਂ ਨੇ ਕੋਈ ਪਿੰਡ ਨਹੀਂ ਛੱਡਿਆ, ਉਹ ਚਾਰ ਸਾਲ ਤੋਂ ਲੱਭ ਲੱਭ ਖੱਪ ਗਏ ਹੋਏ।
ਆ ਸੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਖਹਿਰਾ ਜੀ, ਅਟਾਰੀ ਦੇ ਨੇੜੇ, ਥਾਣਾ ਘਰਿੰਡਾ। ਸੋ ਇੱਥੇ ਸਾਨੂੰ ਇੱਕ ਸੂਚਨਾ ਮਿਲੀ ਸੀ, ਇੱਕ ਗੁਰਦਾਸਪੁਰ ਏਰੀਏ ਦਾ ਵੀਰ ਹੈ, punjabi ਭਰਾ ਸਾਡਾ, ਜਿਹੜਾ ਇੱਥੇ ਕਿਸੇ ਦੇ ਘਰੇ ਬੰਧਵਾ ਮਜ਼ਦੂਰੀ ਕਰ ਰਿਹਾ ਜੀ। ਸੋ ਉਹਨਾਂ ਦੇ ਘਰੇ ਜਾ ਰਹੇ ਹਾਂ। ਤੁਸੀਂ ਜਰੂਰ ਅਹ, ਇਸ ਵੀਡੀਓ ਦੇ ਵਿੱਚ ਜੁੜੇ ਰਹੋ, ਸਾਥ ਦਿਓ ਸਾਡਾ, ਕਿਉਂਕਿ ਸਾਡਾ ਮਕਸਦ ਕਿਸੇ ਨਾਲ ਲੜਨਾ ਨਹੀਂ। ਸਾਡਾ ਮਕਸਦ ਕਿਸੇ ਇਹ ਨਾਲ ਨਾ ਹੀ ਸਾਡੀ ਕੋਈ ਨਿੱਜੀ ਵੈਰ ਵਿਰੋਧਤਾ ਆ, ਸਾਡਾ ਸਿਰਫ ਇਨਸਾਨੀਅਤ ਦਾ ਮਸਲਾ ਆ। ਸੋ ਅਸੀਂ
ਬੁਲਾਇਓ ਵੀਰੇ, ਕਿਹੜੇ ਪਾਸੇ ਆ? ਹਾਂਜੀ, ਬੁਲਾਇਓ। ਧਿਆਨ ਰੱਖਿਓ ਵੀਰ ਜੀ, ਇੱਕ ਦੋ ਪੈਲੀਆਂ ਵਾਲੇ ਪਾਸੇ।
ਪਾਸੇ ਪਾਸੇ ਰਹਿੰਦੇ ਇੱਧਰ।
ਬਾਕੀ ਅਸੀਂ ਪਰਿਵਾਰ ਨੂੰ ਮਿਲਾਉਣ ਵਾਸਤੇ ਆਏ ਆ, ਕੋਈ ਸਾਡਾ ਕੋਈ ਤੁਹਾਡੇ ਨਾਲ ਵੈਰ ਨਹੀਂ, ਕੁਛ ਨਹੀਂ ਆ। ਅਸਾਂ ਤਾਂ ਕਹਿੰਦੇ ਵੀ ਚਲੋ ਕਿਸੇ ਦਾ ਵਿਛੜਿਆ ਜੀ ਮਿਲ ਜੇ। ਸੋ ਉਹ ਲਾਲੀ ਨਾ ਤੇਰਾ, ਇੱਧਰ ਆ, ਤੇਰੀ ਮਾਂ ਆਈ ਆ, ਵੜਿਆ ਖੁਰਲੀਆਂ 'ਚ ਜੀ। ਉਹ ਤੇਰੀ ਮਾਂ ਆਈ ਮਾਮਾ ਗੁਰੂਆ।
ਲੁਕਾਇਆ ਥੋੜਾ ਵਾ।
ਲਕਾਇਆ ਨਹੀਂ ਵੀਰੇ, ਉਹ ਅਸੀਂ ਤੈਨੂੰ ਕਿਹਾ ਲਕਾਇਆ। ਤੇਰੀ ਮਾਂ ਆਈ ਗੁਰੂਆ, ਭੈਣ ਆਈ ਤੇਰੀ।
ਪੁੱਛਿਆ ਤਾਂ ਦੱਸਦਾ।
ਇੱਧਰ ਆ, ਇੱਕ ਇੱਕ ਵੀਰੇ ਬੋਲਿਓ ਨਾ ਕੋਈ। ਆ ਦੇਖ ਯਾਰ, ਤੇਰੀ ਭੈਣ ਆਈ ਗੁਰੂਆ।
ਵੀਰ ਜੀ, ਤੁਸੀਂ ਪੁੱਛਿਆ
ਓ ਯਾਰ ਗੁਰੂਆ, ਸਾਡੀਆਂ ਅੱਖਾਂ 'ਚ ਅੱਥਰੂ ਆ ਗਏ, ਪਰ ਸਾਡੇ ਲੋਕ ਨਹੀਂ ਸਮਝਦੇ ਬਾਈ।
ਲੁਕਾਇਆ ਤਾਂ ਨਹੀਂ।
ਬਾਈ ਲਕਾਇਆ ਨਹੀਂ, ਪਰ ਤਿੰਨ ਚਾਰ ਸਾਲ ਤੁਹਾਡੇ ਕੋਲ ਹੋ ਗਏ ਵੀਰੇ ਨੂੰ।
ਨਹੀਂ, ਸੌ ਵਾਲੀ ਗੱਲ।
ਓ ਯਾਰ ਤੁਸੀਂ ਤੇ ਲੋਕਾਂ ਨੇ,
ਵੀਰ ਜੀ, ਮੇਰੀ ਗੱਲ ਸੁਣੋ।
ਓ ਯਾਰ ਤੂੰ punjabi ਛੱਡ ਦਿੰਦੇ ਯਾਰ ਭਈਏ ਆਹ ਸਾਰੇ ਡੇਰੇ 'ਚ ਆ।
ਵੀਰ ਜੀ, ਮੈਂ ਤੁਹਾਨੂੰ ਦੱਸਦਾ, ਚਾਰ ਸਾਲ ਦੇ ਹੋ ਗਏ, ਕਿੰਨਾ ਚਿਰ ਹੋ ਗਿਆ ਮੈਂ ਸੱਚ ਸੱਚਾਈ ਦੱਸੀ।
ਵੀਰੇ। ਪਛਾਣ ਲਿਆ ਯਾਰ। ਚੁੱਪ ਚੁੱਪ ਬਾਈ, ਚੁੱਪ ਚੁੱਪ ਕਰ ਜੋ, ਮਿਲ ਮਿਲ ਲੈਣ ਦੋ ਯਾਰ ਉਹਨਾਂ ਨੂੰ, ਮਿਲ ਲੈਣ ਦਿਓ। ਉਹ ਸਿੱਧੇ ਫੋਨ 'ਚ ਵੀਡੀਓ ਬਣਾਓ ਤੁਹਾਡੀ ਤੇ। ਕੀ ਸਿੱਧੇ ਫੋਨ 'ਚ ਵੀਡੀਓ ਬਣਾਓ?
ਭਾਵੇਂ ਗ੍ਰੰਥ ਸਾਹਿਬ ਤੇ ਲੈ ਜਾਓ,
ਨਹੀਂ, ਸਿੱਧੇ ਫੋਨ 'ਚ ਬਣਾਓ ਨਾ।
ਜਿਹੜੇ ਸੱਚਾਈ ਸੱਚਾਈ ਦੱਸੋ।
ਕਿੰਨਾ ਚਿਰ ਨਹੀਂ, ਸੱਚਾਈ ਨਹੀਂ ਦੱਸਣ ਡਿਆ ਅਜੇ ਵੀ।
ਗੁਰਦੁਆਰੇ ਲੈ ਜਾਓ।
ਨਹੀਂ, ਗੁਰਦਾਰੇ ਤੇ ਯਾਰ ਆਪਾਂ ਉਹ ਸੋਹਾਂ ਖਾਨ ਨੂੰ ਆਪਾਂ ਰੱਖੇ, ਉਹ ਤੇ ਆਪਾਂ ਸੋਹਾਂ ਖਾਨ ਨੂੰ ਇੱਕ ਇੱਕ ਸਹੁੰ ਖਾ ਲਈ, ਸੱਚੇ ਹੋ ਗਏ ਯਾਰ ਬਸ। ਹੁਣ ਅਸੀਂ ਗੁਰਦਾਰੇ ਨਹੀਂ ਜਾਣਾ। ਜਾਈ ਨਾ ਕਿਤੇ ਮੇਰਾ ਵੀਰ, ਜਾਈ ਨਾ ਕਿਤੇ।
ਉਹ ਲਾਲੀ ਕੌਣ ਹੈ?
ਮੰਮੀ।
ਮੰਮੀ ਆ। ਉਹ ਯਾਰ ਉਹਨਾਂ ਨੇ ਕੋਈ ਪਿੰਡ ਨਹੀਂ ਛੱਡਿਆ, ਉਹ ਚਾਰ ਸਾਲ ਤੋਂ ਲੱਭ ਲੱਭ ਖੱਪ ਗਏ ਹੋਏ। ਸੱਚ ਬੋਲੀ ਅੱਜ ਤੇਰਾ ਨਿਬੇੜਾ ਹੋ ਜੂ ਬਾਈ, ਅੱਜ ਮੇਰਾ ਭਰਾ ਸੱਚ ਬੋਲਦੀ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਹਿ ਤਾ ਨਾ, ਉਦੋਂ ਵੱਡੀ ਕੋਈ ਸਹੁੰ ਖਵਾ ਲਓ ਜਾਂ ਇਹਨੂੰ ਕਿਸੇ ਨੇ ਲਿਆਂਦਾ ਹੋਵੇ।
ਅਰੇ ਉਧਰੋਂ ਅਰੇ ਆ ਭੈਣੇ, ਕੋਈ ਨਾ ਭੈਣੇ ਰੋ ਨਾ, ਮੇਰੀ ਭੈਣ ਮਿਲ ਗਿਆ ਨਾ, ਰੋ ਨਾ। ਇਹ ਗੁਰੂ ਦੀ ਕਿਰਪਾ ਹੋਈ ਤੁਹਾਡੇ ਤੇ ਮਿਲ ਗਿਆ ਨਾ, ਨਹੀਂ ਤੇ ਲੱਭਦੇ ਨਹੀਂ ਆ, ਇਹ ਤਾਂ ਵਿਛੜੇ ਲੱਭਦੇ ਨਹੀਂ ਆ, ਕੋਈ ਚੱਕਰ। ਰੋ ਨਾ ਮੇਰੀ ਭੈਣ, ਰੋ ਨਾ।
ਖੁਸ਼ ਹੈ, ਖੁਸ਼ ਹੋ ਗਿਆ, ਖੁਸ਼ ਹੋ ਗਿਆ ਵੀ ਧਿਆਨ ਨਾਲ ਤੇ।
ਉਹ ਖੁਸ਼ ਆ, ਉਹ ਖੁਸ਼ ਹੋ ਗਿਆ ਮੇਰਾ ਭਰਾ। ਉਹ ਬੱਲੇ ਬੱਲੇ ਬੱਲੇ, ਲਾਲੀ ਲਾਲੀ ਪਿਤਾ ਦਾ ਪਾਪੇ ਦਾ ਕੀ ਨਾਂ ਈ?
ਦਰ।
ਦਾਰਾ। ਪਿੰਡ ਕਿਹੜਾ ਈ?
ਮਾਸੀ ਦੇ।
ਉਹ ਯਾਰ ਇੱਕ ਮਿੰਟ ਵੀਰੇ, ਬਾਈ ਇੱਕ ਮਿੰਟ, ਇੱਕ ਮਿੰਟ ਬੋਲਿਓ ਨਾ। ਦਾਰਾ, ਦਾਰਾ ਸਿੰਘ। ਪਿੰਡ ਦਾ ਕੀ ਨਾਂ ਤੇਰੇ ਦਾ? ਪਿੰਡ ਦਾ ਕੀ ਨਾਂ?
ਮਾਸੀ ਦੇ।
ਜ਼ਿਲ੍ਹਾ ਕਿਹੜਾ ਈ?
ਨਾਨਕੇ।
ਅੰਬਰਸਰ।
ਅੰਮ੍ਰਿਤਸਰ।
ਨਾਨਕਿਆਂ ਦੇ ਐਡਰੈਸ ਦੇਣ ਦੇ ਆ।
ਅੱਛਾ, ਨਾਨਕੇ ਅੰਮ੍ਰਿਤਸਰ ਆ।
ਹਾਂਜੀ, ਨਾਨਕਿਆਂ ਦਾ ਬੋਲਿਆ ਵਾ।
ਕੁਝ ਕੁ ਲੋਕ ਸਾਨੂੰ ਕਹਿੰਦੇ ਯਾਰ ਤੁਸੀਂ ਕੀ ਘਰਾਂ ਦੇ ਵਿੱਚ ਚਲੇ ਜਾਂਦੇ ਹੋ, ਹਨਾ, ਤੁਸੀਂ ਇਹਨਾਂ ਲੋਕਾਂ ਦੇ ਨਾਲ ਖੜਦੇ ਹੋ। ਯਾਰ ਮੰਦ ਬੁੱਧੀ ਲੋਕ ਨੇ ਵਿਚਾਰੇ, ਦਿਮਾਗੋਂ ਠੀਕ ਨਹੀਂ। ਸਾਡੇ ਲੋਕ ਕੰਮ ਕਰਾਉਣ ਲਈ ਇਹ ਨਹੀਂ ਸੋਚਦੇ ਕਿ ਅਸੀਂ ਇਨਸਾਨੀਅਤ ਦਾ ਕਿੱਡਾ ਵੱਡਾ ਘਾਣ ਕਰ ਰਹੇ ਹਾਂ। ਇਹ ਘਰ ਹੈ ਜੀ, ਦੇਖੋ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਗੁਰੂ ਸਾਹਿਬ ਨੇ ਹੱਥ ਪੈਰ ਦਿੱਤੇ ਆ, ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਪਰ ਕੀ ਕਦੀ ਇਹਨਾਂ ਸਾਡੇ ਲੋਕਾਂ ਨੇ ਸੋਚਿਆ ਕਿ ਉਹਦੀ ਮਾਂ, ਉਹਦੀ ਭੈਣ, ਉਹਦਾ ਘਰ, ਉਹਦਾ ਪਰਿਵਾਰ ਲੱਭਦਾ ਹੋਊ? ਪਰ ਸਾਡੇ ਲੋਕ ਨਹੀਂ ਸੋਚਦੇ, ਕਦੇ ਸਾਡੇ ਲੋਕ ਨਹੀਂ ਸੋਚਦੇ ਕਿ ਇਹ ਬੁੱਢੀ ਮਾਂ ਜ- ਜਿਹੜੀ ਆਪਦੇ ਪੁੱਤ ਨੂੰ ਲੱਭ ਲੱਭ ਕੇ ਪਤਾ ਨਹੀਂ ਕਿੱਥੇ ਕਿੱਥੇ ਧੱਕੇ ਖਾਦੇ ਇਹਨੇ, ਕਿੱਥੇ ਕਿੱਥੇ ਧੱਕੇ ਖਾਦੇ। ਸਾਨੂੰ ਇਹ- ਇਹਨਾਂ ਲੋਕਾਂ ਨੇ ਕਦੇ ਇਹਨਾਂ ਲੋਕਾਂ ਨੇ ਉਹ ਚੀਜ਼ਾਂ ਮਹਿਸੂਸ ਨਹੀਂ ਕਰਨੀਆਂ। ਮਾਂ ਕਿੱਥੇ ਕਿੱਥੇ ਲੱਭਦੀ ਰਹੀ ਆ?
ਨਹੀਂ ਬੜਾ ਹੀ ਇੱਕ ਦਿਲ ਨਹੀਂ ਗਿਆ ਜਿੱਦਣ ਨਾ ਦੇਖਿਆ ਹੋਏ।
ਗੁਰਦਾਸਪੁਰ ਤੱਕ ਉਧਰ ਸਾਰੇ, ਪਠਾਨਕੋਟ ਸਾਰੇ ਉਧਰ ਦੇ, ਸਾਨੂੰ ਇੱਧਰ ਦਾ ਤੇ ਪਤਾ ਹੀ ਨਹੀਂ ਵੀ।
ਤੇ ਤੂੰ ਗੁਰੂਆ ਇਹਨਾਂ ਨੂੰ ਕਦੀ ਕਿਹਾ ਨਹੀਂ ਮੈਨੂੰ ਮੇਰੇ ਘਰ ਜਾਣ ਦੋ ਓਏ?
ਜੀ।
ਕਿਹਾ ਨਹੀਂ ਤੁਸੀਂ?
ਕਿਹਾ ਨਹੀਂ ਕਦੀ?
ਨਹੀਂ।
ਕੀ ਆਂਦੇ ਸੀ ਤੈਨੂੰ?
ਕਿਹਾ ਕਿਹਾ ਨਹੀਂ ਤੁਸੀਂ, ਕਿਉਂ ਨਹੀਂ ਕਹਿੰਦੇ ਰਹੇ?
ਇਹ ਕੌਣ ਆਂਦੇ? ਨਹੀਂ।
अरे महीना पर पीएम से लेते हैं।
पीएम से, ठीक है। ये भी दिमागी ठीक नहीं है, दिमागी। अच्छा, क्या नाम है आपका?
उमेश कुमार राय नाम है सर।
मिसमा राय। और पिताजी का नाम?
हम्म, पहले राम विलास राय था।
और जिला?
छपरा था।
छपरा। और गांव कौन सा?
सकल पिछाड़ी संचार बाबा।
ठीक है। और आपको कितनी तनख्वाह मिलती है इधर?
हम आए तो गाय भैंस सब कबा किने हैं।
हाँ हाँ।
हम दो दिन है, कुत्ता हो जाता है, हम हो जाते हैं कि ट्रक भी चलाते हैं।
अच्छा, नहीं तनख्वाह कितनी मिलती है आपको इधर?
अब जितना उन लोगों को मिलेगा तो हमको भी मिलेगा।
ਅੱਛਾ, ਇਹ ਵੀ ਬੰਦਾ ਦਿਮਾਗੀ ਬਾਈ ਠੀਕ ਨਹੀਂ ਯਾਰ, ਐਡਾ ਵੱਡਾ ਜ਼ੁਲਮ ਆ।
हमारे कोई बाप माए वो काम भी हम करते हैं।
ਦੇਖੋ ਆ ਤੁਸੀਂ ਆ ਸਿਰ ਦੇ ਵਿੱਚ, ਇੱਕ ਮਿੰਟ ਦਿਖਾਈ ਯਾਰ, ਆ ਸਿਰ ਦੇ ਵਿੱਚ ਗੋਹਾ ਹੀ ਕਦੀ ਨਵਾ ਹੀ ਦੋ ਯਾਰ।
हाँ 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 सर, मान लो कि सर।
ਬੁਲਾਓ ਇਹਨਾਂ ਨੂੰ ਵੀ, ਜਿਨ੍ਹਾਂ ਨੇ ਰੱਖਿਆ ਇਹਨੂੰ ਵੀ ਰੱਖਿਆ, ਬੁਲਾਓ ਉਹਨਾਂ ਨੂੰ ਵੀ ਯਾਰ। ਪਰ ਯਾਰ ਆਪਾਂ ਗੁਰੂਆ ਆ ਕੀ ਕੀ ਯਾਰ,
ਆਨਾ ਲਿਖਦਾ।
ਵਾਹਿਗੁਰੂ ਵਾਹਿਗੁਰੂ। ਯਾਰ ਆਪਾਂ ਗੁਰੂਆ ਮੇਰਾ ਵੀਰ ਆ ਤੂੰ, ਯਾਰ ਮੇਰਾ ਭਰਾ ਆ, ਕਿ ਸਾਨੂੰ ਕਦੇ ਉੱਤੇ ਤਰਸ ਨਹੀਂ ਆਇਆ ਕਿ punjabi ਆ।
ਵੀਰ ਜੀ, ਡਰੈਸ ਦੱਸਦਾ ਤੇ ਮੈਂ ਜ਼ਰੂਰ ਰੁਪਈਆ।
ਇਹਦਾ ਵੀਰੇ ਡਰੈਸ ਸਾਰਾ ਦੱਸਣ ਡਿਆ, ਤੁਸੀਂ ਕਦੀ ਪੁੱਛਿਆ ਹੀ ਨਹੀਂ ਬਾਈ।
ਚਲੋ ਠੀਕ ਹੈ ਵੀਰ।
ਤੁਸੀਂ ਜੇ ਤੁਹਾਨੂੰ ਕੰਮ ਨਾ ਪਿਆਰਾ ਹੁੰਦਾ ਤੁਸੀਂ ਪੁੱਛਦੇ। ਅੱਜ ਵੇਖੋ ਹੁਣ ਅਸੀਂ ਆਏ ਆ, ਹੁਣ ਤਾਂ ਤੁਹਾਨੂੰ ਮੁਸ਼ਕਲ ਪਈ ਨਾ। ਜੇ ਤੁਸੀਂ ਆਪ ਪੁੱਛ ਕੇ ਇੱਕ ਮਾਂ ਨੂੰ ਉਹਦਾ ਪੁੱਤ ਮਿਲਾ ਦਿੰਦੇ ਕਿ ਜਾਂ ਸੀਸਾਂ ਮਿਲਣੀਆਂ ਕਿੱਥੇ, ਹੁਣ ਤੁਹਾਨੂੰ ਬਸ ਸੀਸਾਂ ਮਿਲਣੀਆਂ।
ਨਹੀਂ। ਹਾਂਜੀ, ਬੜਾ ਜ਼ਿਆਦਾ
ਇਹ ਚ ਫਰਕ ਆ ਗਿਆ ਨਾ, ਕਿੱਥੇ ਲੋਕਾਂ ਨੇ ਤੁਹਾਨੂੰ ਸੀਸਾਂ ਦੇਣੀਆਂ ਸੀ, ਤੁਸੀਂ ਵਿਛੜਿਆ ਮਿਲਿਆ।
ਫਰਕ ਜ਼ਮੀਨ ਅਸਮਾਨ ਦਾ ਯਾਰ, ਫਰਕ ਜ਼ਮੀਨ ਅਸਮਾਨ ਦਾ ਹੀ ਪੈ ਗਿਆ।
ਆ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ ਨਾ। ਆ ਦੇਖੋ ਸੰਗਤ ਜੀ, ਖੁਦ ਕਹਿ ਰਿਹਾ ਕਿ ਜ਼ਮੀਨ ਅਸਮਾਨ ਦਾ, ਕਿਉਂਕਿ ਸਾਰੇ ਇਹਨਾਂ ਨੇ ਕਦੀ ਪੁੱਛਿਆ ਹੀ ਨਹੀਂ। ਇਹਨੂੰ ਪੁੱਛਿਆ ਹੁੰਦਾ ਆਪ ਪਿੰਡ ਛੱਡ ਕੇ ਆਉਂਦੇ, ਅੱਜ ਲੋਕਾਂ ਤੋਂ ਸੀਸਾਂ ਲੈਂਦੇ, ਕਿੱਥੇ ਹੁਣ ਲੋਕਾਂ ਤੋਂ ਵੱਧ ਸੀਸਾਂ ਲੈਣੀਆਂ। ਨਾਲ ਦੀ ਨਾਲ ਤੁਹਾਡੇ ਤੇ ਹੁਣ ਅਸੀਂ ਇੱਕ ਇਹਨਾਂ ਦੀ ਮਾਂ ਆ, ਭੈਣ ਆ, ਉਹ ਕਹਿੰਦੇ ਅਸੀਂ ਆ ਇਹਦੇ ਇਹ ਅੰਮ੍ਰਿਤਸਰ ਤੋਂ ਇਹਦਾ ਅੰਕਲ ਹੈ, ਉਹ ਕਹਿੰਦੇ ਅਸੀਂ ਹੁਣ ਤੁਹਾਡੇ ਤੇ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ।
ਮੰਮੀ ਇਹਨਾਂ ਦੇ।
ਮਹੀਨਾ ਨਹੀਂ, ਤਿੰਨ ਸਾਲ ਹੋ ਗਏ ਆ।
ਵੀਰ ਜੀ ਹਾਂਜੀ, ਪਰ ਮੇਰੇ ਤੋਂ ਮਤਲਬ ਕਿ ਤੁਹਾਨੂੰ ਦੱਸਣ ਪਹਿਲਾਂ ਭਗਨੀ ਹੋਇਆ।
ਵੀਡੀਓ ਸਾਲ ਬੋਲਿਆ ਨਾ
ਤਿੰਨ ਸਾਲ
ਛੇ ਮਹੀਨੇ ਹੋ ਗਏ, ਦੋ ਮਹੀਨੇ
ਬਾਈ ਜੀ,
मेरा डॉक्टर है तो हम बेच
ਉਹ ਕਦੇ ਨਵਾ ਨਵੂ ਦਿਆ ਕਰੋ ਯਾਰ ਇਹਨਾਂ ਗਰੀਬਾਂ ਨੂੰ। ਅਸੀਂ ਅਸੀਂ ਹਰ ਵੀਡੀਓ 'ਚ ਬੋਲਦੇ ਆ, ਜੇ ਰੱਖਣੇ ਆ ਤੇ ਜੇ ਰੱਖਣੇ ਆ ਤੇ ਜੀਵਨ ਵਧੀਆ ਦਿਓ।
इलाज के लिए सर।
ਹਰ ਵੀਡੀਓ 'ਚ ਅਸੀਂ ਬੋਲਦੇ, ਸਾਡੀਆਂ ਵੀਡੀਓ ਕਦੇ ਨਹੀਂ ਦੇਖੀਆਂ ਤੁਸੀਂ? ਦੇਖੀਏ ਨਾ, ਪਤਾ ਇਹਨਾਂ ਨੂੰ ਅਸੀਂ ਕੀ ਬੋਲਦੇ ਵੀਡੀਓ 'ਚ ਕਿ ਜੇ ਰੱਖੇ ਆ ਨਾ ਉਹਨਾਂ ਨੂੰ ਨਿਭਾਓ ਯਾਰ, ਇੱਕ ਜੀਵਨ ਵਧੀਆ ਦਿਓ। ਪਰ ਕੀ ਕਰ ਰਹੇ ਆਪਾਂ? ਨਹੀਂ ਚਾਹ ਦੀ ਨਹੀਂ ਲੋੜ। ਕਰੋ ਸੇਰੀ ਦੱਸਣ ਡਿਆ ਆ, ਸੇਰੀ ਦੱਸਣ ਡਿਆ।
ਕਿਹੜਾ ਲਾਲੀ ਹੈਂ?
ਇੱਥੇ
ਇੱਥੇ ਹੀ
ਪੁੱਛ ਲਓ ਨਾ ਲਾਲੀ ਭਾਜੀ ਕਿਹੜਾ ਏ।
ਇੱਥੇ।
ਇਹ ਖੂਨ ਨਹੀਂ ਆ, ਇਹ ਸਿਰ ਦੇ ਵਿੱਚ ਕੁਝ ਨਾ ਕੁਝ ਚੁੱਕਦੇ ਰਹਿੰਦੇ ਆ, ਉਹ ਇੱਟਾਂ ਉਟਾਂ ਚੁੱਕਣ ਡਿਆ ਹੋਣਾ ਕਿਤੇ। ਆਹ ਡਰਮ 'ਚ ਪਾ ਪਾ ਗੋਹਾ ਚੁੱਕਦਾ ਆਵੇ, ਡਰਮ ਬਣਿਆ, ਬਾਲਟਾ ਵੀ ਨਹੀਂ ਦੇ ਸਕਦੇ ਆਪਾਂ।
ਵੀਰ ਜੀ, ਇਹ ਨੀ ਜੇ ਚੁੱਕਦਾ, ਪੁੱਛ ਲਓ ਲਾਲੀ।
ਚਲੋ ਕੋਈ ਨਹੀਂ, ਹੁਣ ਪ੍ਰਸ਼ਾਸਨ ਨਿਬੇੜਾ ਕਰੂ ਤੇ ਪਰਿਵਾਰ ਨਿਬੇੜਾ ਕਰੂ ਤੁਹਾਡਾ। ਸਾਡਾ ਕੰਮ ਹੁਣ ਇੱਥੋਂ ਤੱਕ ਸੀ ਪਰਿਵਾਰ ਨੂੰ ਮਿਲਾਉਣਾ, ਉਹ ਅਸੀਂ ਮਿਲਾਤਾ।
ਧਵਾ ਦਈਏ ਪੈਰ ਉਹਦੇ ਦੇ ਗਏ।
ਹੱਥ ਵਾਓ ਯਾਰ ਉੱਥੇ ਦੇਖੀ ਪੁੱਤ, ਇੱਕ ਵਾਰ ਪੈਰਪੁਰ ਸੰਗਤ ਜੀ ਦੇਖ ਸਕਦੀ ਆ। ਸੋ ਇਹ ਇਹ ਮਸਲਾ ਦੇਖੋ ਕੀ ਆ ਕਿ ਇਹ punjabi ਹੈ। ਕਈ ਲੋਕ ਸਾਨੂੰ ਕਹਿੰਦੇ ਨਾ ਤੁਸੀਂ ਪ੍ਰਵਾਸੀਆਂ ਨਾਲ ਖੜਦੇ ਹੋ, ਯਾਰ ਸਾਡੇ ਲੋਕ punjabi ਨੂੰ ਨਹੀਂ ਛੱਡਦੇ। ਡੰਡਾ ਪਿੰਡ ਤੋਂ ਆਪਾਂ ਲੈ ਕੇ ਗਏ ਸਾ, ਤਰਨਤਾਰਨ ਏਰੀਏ ਦਾ ਬੰਦਾ ਗੁਲਾਮ ਬਣਾ ਕੇ ਰੱਖਿਆ ਸੀ, ਅੱਜ ਉਹ ਵੀ ਥਾਣਾ ਘਰਿੰਡਾ ਸੀ। ਅੱਜ ਖਹਿਰਿਓਂ ਖਹਿਰਾ ਪਿੰਡ ਹੈ, ਥਾਣਾ ਘਰਿੰਡਾ, ਇਹ ਵੀ ਬੰਦਾ punjabi ਹੈ। ਪੰਜਾਬੀਆਂ ਨੂੰ ਤਾਂ ਛੱਡ ਦਈਏ, ਚਲੋ ਯਾਰ ਤੁਹਾਨੂੰ ਉਹਨਾਂ ਪਰਦੇਸੀਆਂ ਨਾਲ ਪਿਆਰ ਨਹੀਂ ਹੈਗਾ, ਪੰਜਾਬੀਆਂ ਨਾਲ ਤਾਂ ਕਰ ਲਓ, ਪਰ ਨਹੀਂ। ਫਿਰ ਇਹ ਸੰਗਤ ਜੀ ਦੇਖੋ, ਇਹ ਜਿੰਨੇ ਵੀ ਘਰ ਨੇ, ਜਿੰਨਿਆਂ ਲੋਕਾਂ ਨੇ ਰੱਖੀਆਂ, ਉਹ ਸਾਰੇ ਸਾਡੀਆਂ ਵੀਡੀਓ ਦੇਖਦੇ ਨੇ, ਹੋਰ ਸੁਸਾਇਟੀਆਂ ਦੀਆਂ ਵੀ ਦੇਖਦੇ ਨੇ, ਜਿਹੜੇ ਅਸੀਂ ਘਰਾਂ ਚੋਂ ਬੰਦੇ ਛੁਡਵਾ ਰਹੇ ਹਾਂ, ਸਾਰੇ ਲੋਕ ਦੇਖਦੇ ਨੇ, ਪਰ ਕਦੇ ਵੀ ਕੰਨ ਤੇ ਜੂੰ ਨਹੀਂ ਸਰਕਦੀ। ਜੀਵਨ ਵਧੀਆ ਨਹੀਂ ਦਿੰਦੇ, ਜਿਹੜੇ ਬੰਦੇ ਐਡਰੈਸ ਦੱਸਦੇ ਨੇ ਉਹਨਾਂ ਨੂੰ ਮਿਲਾਉਂਦੇ ਨਹੀਂ ਆ, ਜੋ ਕਿ ਬਹੁਤ ਵੱਡਾ ਜ਼ੁਲਮ ਹੈ। ਆਹ ਤੋਂ ਕਾਰਵਾਈ ਕਰੋ। ਪਰਸੋਂ ਪੰਜ, ਮਾਫ ਕਰਨਾ ਸੰਗਤ ਜੀ, ਮੈਂ ਇੱਕ ਸ਼ਬਦ ਦੀ ਵਰਤੋਂ ਕਰਨ ਲੱਗਾ, ਗੁੱਜਰ ਸ਼ਬਦ, ਕਈ ਵਾਰੀ ਕਿਉਂਕਿ ਸਾਰੇ ਗੁੱਜਰ ਭਰਾ ਮਾੜੇ ਨਹੀਂ, ਗੁੱਜਰ ਸਾਡੇ ਹਿੰਦੂ ਭਰਾ ਵੀ ਨੇ, ਮੁਸਲਿਮ ਚ ਵੀ ਗੁੱਜਰ ਆਉਂਦੇ ਨੇ। ਸੋ ਜਿਹੜੇ ਮੁਸਲਿਮ ਗੁੱਜਰ ਸੀ ਉਹਨਾਂ ਤੇ ਪਰਚਾ ਦਰਜ ਹੋਇਆ ਚਾਰ ਧਾਰਾਵਾਂ ਦੇ ਤਹਿਤ।
ਜੰਡੂ ਸਿੰਘਾ ਚੌਂਕੀ ਦੇ ਵਿੱਚ ਪਰਚਾ ਦਰਜ ਹੋਇਆ ਇਹਨਾਂ ਲੋਕਾਂ ਨੂੰ ਰੱਖਣ ਵਾਲਿਆਂ ਤੇ। ਦੋ ਬੰਦੇ ਅਰੈਸਟ ਹੋ ਗਏ, ਤਿੰਨ ਫਰਾਰ ਹੈ, ਪੰਜ ਬੰਦੇ ਉਹਨਾਂ ਤੋਂ ਛਡਾਏ ਗਏ ਆ। ਜਲੰਧਰ ਜੰਡੂ ਸਿੰਘਾ ਪਿੰਡ ਧੋਬੜੀ, ਧੋਗੜੀ ਪਿੰਡ ਹੈਗਾ, ਉੱਥੋਂ ਲਏ ਆ। ਹੁਣ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਤਾਂ ਬੜੀ ਵਾਰੀ ਵੇਖੋ ਅਸੀਂ ਹਰ ਵੀਡੀਓ ਦੇ ਵਿੱਚ ਕੋਈ ਵੀ ਜੀ ਬੋਲਦੇ ਆ ਕਿ ਜਿਹੜੇ ਲੋਕ ਸਾਨੂੰ ਆਪ ਬੰਦਾ ਦੇਣਗੇ, ਅਸੀਂ ਤਾਂ ਆਪਣੇ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦੇ ਆ, ਪਰ ਸਾਡੇ ਲੋਕ ਨਹੀਂ ਸਮਝ ਰਹੇ।
ਬਿਲਕੁਲ ਜੀ, ਬਿਲਕੁਲ।
ਵੀਡੀਓ ਇਹ ਵੀ ਸਾਡੀਆਂ ਦੇਖਦੇ ਆ, ਪਰ ਸਾਡੇ ਲੋਕ ਤਰਸ ਨਹੀਂ ਕਰ ਰਹੇ ਕਿਸੇ ਤੇ।
ਕਮਰੇ 'ਚ ਜ਼ਮੀਨ ਤੇ ਦੋ ਬਿਸਤਰੇ ਲੱਗੇ ਹੋਏ, ਉੱਥੇ ਸਵਾਉਂਦੇ ਹੋਣੇ ਆ।
ਭਾਜੀ ਸੌਂਦਾ ਹੀ ਪੁੰਜੇ ਆ ਭੈਣੇ, ਸਾਨੂੰ ਪਤਾ ਨਹੀਂ ਆ।
ਹਾਂਜੀ,
ਇਹ ਲੋਕ ਇਹ ਲੋਕ ਕਿਤੇ ਚਬਾਰਿਆਂ 'ਚ ਪਾਉਣ ਵਾਲੇ ਥੋੜੀ ਆ, ਮੈਨੂੰ ਪਤਾ ਨਹੀਂ ਆ ਸਾਡੇ ਲੋਕਾਂ ਦਾ।
ਆਹੋ।
ਪਰ ਇਹ ਹੁਣ ਵੀਰ ਹੈ, ਇਹ ਸਾਰਾ ਐਡਰੈਸ ਦੱਸਦਾ, ਗੁਰਦਾਸਪੁਰ ਦਾ ਰਹਿਣ ਵਾਲਾ ਸੀ। ਜੇ ਆਪ ਛੱਡ ਆਉਂਦੇ ਉਹਦੀ ਮਾਂ ਭੈਣ ਨੂੰ, ਅੱਜ ਨਾ ਸਾਨੂੰ ਨਾਲ ਲੈ ਕੇ ਸੱਚ ਕਰੀਏ। ਚਲੋ ਬਾਈ ਜੀ ਆਜੋ, ਚਲ ਆ ਵੀਰੇ ਬਹਿ ਯਾਰ, ਆਜੋ। ਹੋਰ ਬਾਈ ਕੀ ਹਾਲ? ਚੜ੍ਹਦੀ ਚਲਾ। ਜੇ ਨਹੀਂ ਉਹਨਾਂ ਚੀਜ਼ਾਂ ਨੂੰ ਮੰਨਦੇ ਤਾਂ ਫਿਰ ਤਾਂ ਪ੍ਰਸ਼ਾਸਨ ਬੈਠਾ ਹੋਇਆ ਜੀ। ਬਾਕੀ ਇਹ ਮੋਤਬਾਰ ਸੱਜਣ ਆਏ ਨੇ, ਅਸੀਂ ਪੰਜ ਮਿੰਟ ਵੇਟ ਕਰ ਲੈਂਦੇ ਆ, ਉਹ ਕਰ ਲੈਣ ਵਿਚਾਰ।
ਤੁਸੀਂ ਆ ਜਾਓ ਥਾਣੇ, ਚਲੋ ਇੱਕ ਉਹਨਾਂ ਦੇ ਘਰੋਂ ਆ ਜਾਓ, ਇੱਕ ਤੁਹਾਡੇ ਆ ਜਾਓ।
गाड़ी चलाते हैं चार तीन इकहत्तर ग्यारह। जिस दिन बिहार में जा रहा था, हम ही गए थे, वो मैं बलिया में होते हुए पहले मैं
ਚਲੋ ਮੋੜੋ ਯਾਰ, ਮੋੜੋ।
ਬੰਦੇ ਭਾਵੇਂ ਦੂਜਾ ਲੈ ਲਿਆ।
ਪਰ ਫਿਰ ਵੀ ਅਹ, ਅਸੀਂ ਬੜਾ ਕੁਝ ਦੇਖਦੇ ਹਾਂ, ਬੜਾ ਕੁਝ ਦੇਖਦੇ ਹਾਂ।
ਹਾਂਜੀ ਹਾਂਜੀ।
ਜੇ ਅਸੀਂ ਸੇਵਾ ਦੇ ਵਿੱਚ ਚੱਲੇ ਆ ਨਾ, ਸਾਡਾ ਸਾਨੂੰ ਤੇਰੇ ਤੇ ਵੀ ਤਰਸ ਆਉਂਦਾ, ਪਤਾ ਨਹੀਂ ਸਾਡਾ ਦਿਲ ਹੀ ਪੈਦਾ ਹੋ ਗਿਆ, ਪਰ ਤੁਹਾਨੂੰ ਰੱਖਣ ਵਾਲਿਆਂ ਨੂੰ ਤਰਸ ਨਹੀਂ ਆਉਂਦਾ, ਇਹ ਵੀ ਸੱਚ ਜੀ। ਠੀਕ ਹੈ, ਪਹਿਲਾਂ ਤਾਂ ਸੱਚ ਮੇਰਾ ਵੀਰ ਦੱਸ ਵੀ ਤੇਰੇ ਕੋਲ ਕਿੰਨੇ ਚਿਰ ਤੋਂ ਆ?
ਮੈਂ ਤੁਹਾਨੂੰ ਦੱਸਤਾ ਸਾਹਿਬ, ਜਿੱਥੇ ਮਰਜ਼ੀ ਆਂਢ ਗੁਆਂਢ ਪਿੰਡ ਪੁੱਛ ਲਓ, ਜਿੱਥੋਂ ਪਿੱਛੋਂ ਆਇਆ ਤੁਹਾਨੂੰ ਦੱਸ।
ਸਾਲ ਹੈ ਬਾਈ ਜੀ ਕੋਈ ਸੱਚ
ਇੰਨਾ ਇੰਨਾ
ਉਹ ਸਾਲ ਉਹ ਗਿਆਰਾਂ ਕੁ ਮਹੀਨੇ ਹੋਏ ਆ।
ਨਹੀਂ, ਵੇਖੋ ਪ੍ਰਮਾਤਮਾ ਤਾਂ ਆਪਾਂ ਨੂੰ ਦੇਖ ਹੀ ਰਿਹਾ ਹਨਾ।
ਇੰਨਾ।
ਆਹੋ।
ਜੇ ਅੱਜ ਵੀ
ਨਹੀਂ ਨਹੀਂ, ਥੋੜੇ ਚਿਰ ਹੋਇਆ ਆਇਆ ਵੀ ਆਪੇ ਹੀ ਆ ਯਾਰ, ਕੋਈ ਲਿਆਂਦਾ ਨਹੀਂ ਕੋਈ ਆਇਆ ਜ਼ਬਰਦਸਤ ਨਹੀਂ, ਕੋਈ
ਇਹ ਆਇਆ ਵੀ ਗੁਰਦਾਰੇ ਜੇ ਆਪ।
ਆ ਬੌਲੀ ਸਾਹਿਬ ਆਇਆ
ਗੱਲ ਨਹੀਂ। ਇਹ ਗੁਰਦੁਆਰੇ ਸੇ ਆਇਆ।
ਚਲੋ ਉਹਦੇ ਚੀਜ਼ ਇਸ ਚੀਜ਼ ਦਾ ਓਹੋ ਇਸ ਚੀਜ਼ ਦਾ ਵੀਰੇ ਸਬੂਤ ਹੀ ਨਾ ਹੈਗਾ।
ਉਥੇ, ਚਲੋ ਵੀਹ ਬਾਈ ਬੰਦੇ ਬੈਠੇ ਜੋ ਉਹਨਾਂ ਨੂੰ ਜਾ ਕੇ ਪੁੱਛ। ਆਹੋ ਇਹ
ਹੁਣ ਸਾਡੇ ਕੋਲ ਜਿਹੜੀ ਇਤਲਾਹ ਹੈ, ਟਰੱਕ ਤੇ ਲੈ ਗਿਆ ਇਹਨਾਂ ਦਾ ਕੋਈ ਬੰਦਾ, ਦੱਸੋ ਫਿਰ ਅਸੀਂ ਅਸੀਂ ਤੇ ਫਿਰ ਉਹ ਕਿਡਨੈਪਿੰਗ ਦਾ ਪਾਵਾਂਗੇ ਨਾ। ਹੁਣ ਤੁਸੀਂ ਹੁਣ ਜਾਂ ਤਾਂ ਬੰਦ- ਜਾਂ ਤਾਂ ਫਿਰ ਵੇਖੋ ਜਿਹੜੀ ਰਹੀ ਗੱਲ ਵੀਰਾਂ ਦਾ ਸਹੁੰ ਦੀ, ਸਹੁੰਆਂ ਤਾਂ ਯਾਰ ਲੋਕੀ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਖਾਈ ਜਾਂਦੇ ਆ, ਸਾਡਾ ਤਾਂ ਤੁਸੀਂ ਵੇਂਦੇ ਵੀ। ਦੱਸੋ ਸਰ ਕੀ ਕਰੀਏ ਇਹਨਾਂ ਦਾ?
ਜੋ ਉਹਦਾ ਹੱਕ ਬਣਦਾ। ਨਹੀਂ ਚਾਹੁੰਦੇ ਨੇ ਫੇਰ ਤੋਂ।
ਇੱਥੇ ਨਿਬੇੜ ਦੋ, ਕੋਈ ਗੱਲ ਨਹੀਂ, ਇੱਥੇ ਬਹਿ ਜਾਓ।
ਆ ਬੈਠੋ, ਕੋਈ ਨਹੀਂ।
ਇਹ ਕੋਈ ਗੱਲ ਨਹੀਂ, ਨਿਬੇੜ ਉੱਥੇ ਥਾਣੇ ਵੀ ਨਿਬੇੜਨਾ।
ਭੈਣੇ ਵੇਖ ਭੈਣੇ, ਪਰਮਾਤਮਾ ਨੇ ਸੁਣੀ ਆ। ਸਭ ਤੋਂ ਪਹਿਲੀ ਗੱਲ ਹੈ ਕਿ ਸਾਨੂੰ ਸਾਡਾ ਜੀ ਮਿਲ ਗਿਆ, ਉਹ ਤੋਂ ਉੱਤੇ ਕੁਝ ਨਹੀਂ। ਸਜ਼ਾ ਇਹਨਾਂ ਨੂੰ ਪਰਮਾਤਮਾ ਦਊਗਾ। ਮੇਰੀਆਂ ਗੱਲਾਂ ਸਿੱਧੀਆਂ, ਭਾਵੇਂ ਗੁੱਸਾ ਕਰੇ, ਸੰਗਤ ਨੇ ਦੇਖਣੀ ਆ।
ਠੀਕ ਆ ਤੁਹਾਡੀ ਗੱਲ ਵੈ।
ਇਹ ਸਜ਼ਾ ਇਹਨਾਂ ਨੂੰ ਮਿਲਣੀ ਆ, ਜਿਹੜੇ ਇਹਦੇ ਅੱਥਰੂ ਵਗੇ ਨਾ ਵੀਰੇ, ਇਹਦੀ ਸਜ਼ਾ ਤੈਨੂੰ ਮਿਲਣੀ ਆ। ਤੂੰ ਪਾਪ ਵੀ ਕੀਤਾ, ਮਤ ਕੁਛ ਵੀ ਨਹੀਂ ਕੀਤਾ। ਆਪਾਂ ਕੀ ਕੀਤਾ? ਰੋਟੀ ਦੇਤੀ, ਕੰਮ ਕਰਾ ਲਿਆ, ਅਸੀਂ ਸੋਚਦੇ ਬੜਾ ਵੱਡਾ ਪੁੰਨ ਕਰ ਲਿਆ।
ਮੈਂ ਉਹਦੀ ਮਿਹਨਤ ਕਰਾ ਕਰ ਲੈਨੇ ਗੱਲ ਕਰਾ
ਜੇ ਗੱਲ
ਬਹਿ ਤੇ ਜਾਓ,
ਬਹਿ ਜਾਓ,
ਹਾਂ
ਗੱਲ ਤਾਂ
ਉੱਥੇ ਵੀ
ਜੇ ਜੇ ਤੇ ਗੱਲ ਰੋਟੀ ਦੀ ਹੈ ਨਾ, ਰੋਟੀ ਰੋ- ਰੋਟੀ ਤੇ ਕੋਈ ਹੁੰਦਾ।
ਬਹਿ ਹੀ ਹੋਣੀ ਆ ਤੁਸੀਂ। ਨਹੀਂ, ਬਹਿ, ਗੱਲ ਬਹਿ ਜਾਓ।
ਇਹ, ਅਹ, ਪਹਿਲਾਂ ਤਾਂ ਇਹ ਆ ਵੀ ਸਭ ਤੋਂ ਵੱਡੀ ਜੇ ਖੁਸ਼ੀ ਦੀ ਗੱਲ ਇਹ ਆ ਕਿ ਸਾਨੂੰ ਜਿਹੜਾ ਆਪਾਂ ਚਾਰ ਸਾਲਾਂ, ਬੈਠੋ ਭੈਣੇ ਤੁਸੀਂ, ਜਿਹੜਾ ਆਪਾਂ ਚਾਰ ਸਾਲਾਂ ਤੋਂ, ਚਾਰ ਦਿਨ ਬੈਠ ਭੈਣ ਮੇਰੀ, ਤੂੰ ਬਹਿ ਨਾ, ਤੈਨੂੰ ਮੈਂ ਕਿਹਾ ਬਹਿ। ਚਾਰ ਸਾਲਾਂ ਤੋਂ ਜਿਹੜਾ ਆਪਾਂ ਆਪਣੀ ਕੋਸ਼ਿਸ਼ ਜਾਰੀ ਸੀ ਤੇ ਗੁਰੂ ਨੇ ਉਸ ਮਿਹਨਤ ਨੂੰ ਫਲ ਲਾਇਆ, ਠੀਕ ਹੈ। ਦੂਜੇ ਪਾਸੇ ਉਹ ਮਾਰੀ ਬਾਈ ਨੂੰ ਆਵਾਜ਼ ਜਿਹਨੇ ਰੱਖਿਆ ਸੀ।
मेरा इधर।
ਤੇ ਦੂਜੇ ਪਾਸੇ ਇਹ ਵੀ ਆਪਣਾ ਆਪਦੀ ਗਲਤੀ ਮੰਨਦਾ ਬਈ, ਇਹਨੂੰ ਮਾਫ ਕਰੋ ਇੱਕ ਵਾਰ।
ਹਾਂਜੀ, ਮੈਂ ਮੰਨਦਾ ਗਲਤੀ।
ਆਪਦੀ ਗਲਤੀ ਮੰਨਦਾ ਮਾਂ ਆ ਤੂੰ।
ਮੈਂ ਇੰਨਾ ਫੋਨ ਵੇਂਦੀ ਰਹੀ ਨਾ, ਜਦੋਂ ਵੀਡੀਓ ਆਉਂਦੀ ਰਹੀ ਕਿ ਕਿਤੇ ਮੇਰੇ ਭਰਾ ਦੀ ਵੀਡੀਓ ਆ ਜਾਏ, ਮੈਂ ਕਿਹਨੂੰ ਫੋਨ ਕਰਾਂ, ਤੁਸੀਂ ਕਿਉਂ ਨਹੀਂ। ਮੈਂ ਇੰਨਾ ਫੋਨ ਵੇਂਦੀ ਰਹੀ ਹਾਂ, ਬਸ ਵੀਡੀਓ ਵੇਂਦੇ ਰਹਿਣਾ ਕਿ ਕਿਤੇ ਮੇਰੇ ਭਰਾ ਦੀ ਵੀਡੀਓ ਪਾਈ ਹੋਏ ਕਿੰਨੇ। ਕਈ ਲੋਕਾਂ ਨੇ ਪਾਈਆਂ ਹੁੰਦੀਆਂ ਕਿ ਏਦਾਂ ਏਦਾਂ ਹੀ ਗਵਾਚਾ, ਤੁਸੀਂ ਆ ਕੇ ਲੈ ਜਾਓ।
ਤੂੰ ਵੀਡੀਓ ਹੀ ਪਾ ਦਿੰਦਾ ਗੁਰੂ।
ਕਿਉਂ ਨਹੀਂ ਪਾਈ ਤੁਸੀਂ? ਤੁਸੀਂ ਉਹ ਝੂਠ ਬੋਲਦੇ ਹੋ। ਸਾਨੂੰ ਜਿਨ੍ਹਾਂ ਨੇ ਦੱਸਿਆ ਉਹਨਾਂ ਨੇ ਕਿਹਾ ਇੰਨੇ ਚਿਰ
ਕੰਮ 'ਚ ਝੂਠ ਨਹੀਂ ਬੋਲਦਾ।
ਇਹਨਾਂ ਤੇ ਕਾਰਵਾਈ ਚਾਹੀਦੀ ਇਹਨਾਂ ਦੇ।
ਆਹੋ।
ਕਾਰਵਾਈ, ਮੇਰੀ ਗੱਲ ਸੁਣ, ਕਾਰਵਾਈ ਹੋ ਜੂਗੀ, ਕੋਈ ਚੱਕਰ ਨਹੀਂ। ਚੱਕਰ ਕੀ ਪੈਣਾ ਬਾਈ ਜੀ, ਵੇਖੋ ਉਹ ਤੇ ਉਹ ਤੇ ਗੱਲ ਤੇ ਹੈਗਾ ਅਹਿਸਾਸ ਦੀ,
ਪਰ ਇਹਨਾਂ ਨੂੰ ਗਾਂਹ ਨੂੰ ਕਿੱਦਾਂ ਪਤਾ ਲੱਗੂਗਾ?
ਆਈ ਹੈ ਸਾਰਾ।
ਗੱਲ ਤੇ ਹੈਗੀ ਹੈ ਅਹਿਸਾਸ ਦੀ ਕਿ ਜੇ ਇਹਨੂੰ ਅੱਜ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਜੇ।
ਅਸੀਂ ਤੇ ਘਰ ਕੰਮ ਵੀ ਨਹੀਂ।
ਇੰਨੇ ਹੁਣ ਵੀਰ ਤੇਰੇ ਹੱਕ 'ਚ ਖੜ ਗਏ ਆ, ਪਰ ਮੈਂ ਮੇਰੀ ਗੱਲਾਂ ਸੱਚੀਆਂ, ਇਹਨਾਂ ਬਾਈਆਂ 'ਚੋਂ ਕਿਸੇ ਨੇ ਕਦੀ ਆਣ ਕੇ ਤੈਨੂੰ ਕਿਹਾ ਹੋਵੇ ਕਿ ਬਾਈ ਤੇਰੇ ਕੋਲ ਜਿਹੜਾ ਬੰਦਾ punjabi ਲੱਗਦਾ ਇਹਨੂੰ ਕੋਈ ਪਿੰਡ ਪੁੰਡ ਪੁੱਛੀਏ? ਕਿਸੇ ਨੇ ਬਾਈ ਪੁੱਛਿਆ ਇਨਸਾਨੀਅਤ ਲਈ? ਕਿਸੇ ਨਹੀਂ ਪੁੱਛਿਆ। ਅੱਜ ਤੁਸੀਂ ਇਹਦੀ ਮਦਦ ਲਈ ਜ਼ਰੂਰ ਆ ਗਏ ਹੋ, ਵਧੀਆ ਗੱਲ ਆ, ਸਾਨੂੰ ਖੜਨਾ ਪੈਣਾ।
ਇਹਨਾਂ ਨੇ ਐਡਰੈਸ ਦਿੱਤਾ ਹੀ ਹੈ ਤੇ ਪਹੁੰਚੇ ਆ।
ਅਸੀਂ ਆਪਾਂ ਆਪਣੇ ਸਾਰੇ ਪੰਜਾਬ ਦੇ ਆ, ਆਪਾਂ ਨੂੰ
ਗਲਤੀ ਸਾਡੀ ਮਹਾਰਾਜ ਉਹ
ਪਾਪਾ ਤੂੰ ਮੇਰਾ ਬਜ਼ੁਰਗਾ, ਬਜ਼ੁਰਗਾ ਤੁਹਾਡੇ ਤੇ ਆਸ਼ੀਰਵਾਦ ਨਾਲ ਅਸੀਂ ਤੁਰੇ ਫਿਰਨ ਦੇ ਆ, ਤੁਹਾਡੇ ਕੋਲ ਗਲਤੀਆਂ। ਤੁਸੀਂ ਸਾਨੂੰ ਵੀਡੀਓ ਭੇਜ ਦਿਓ, ਅਸੀਂ ਉਹਨਾਂ ਦਾ ਘਰ ਲੱਭਾਂਗੇ। ਤੁਹਾਡੇ ਘਰ 'ਚ ਅਸੀਂ ਇਦਾਂ ਨਹੀਂ ਆਵਾਂਗੇ ਜਿੱਦਾਂ ਹੁਣ ਆਏ ਆ। ਪਰ ਸਾਨੂੰ ਆਪ ਲੋਕ ਅਜੇ ਵੀ ਨਹੀਂ ਦੱਸ ਰਹੇ ਬਾਈ ਜੀ, ਅਜੇ ਵੀ ਨਹੀਂ ਦੱਸ ਰਹੇ। ਉੱਥੇ ਆਪਾਂ ਗਲਤ ਹੋ ਜਾਂਦੇ ਹਨਾ। ਆਪਾਂ ਕਹਿੰਦੇ ਆ ਵੀ ਯਾਰ ਆਪਾਂ ਰੋਜ਼ ਗੁਰੂ ਘਰੇ ਜਾਂਦੇ, ਨਤਮਸਤਕ ਹੁੰਨੇ ਆ, ਪਰ ਕਿਤੇ ਨਾ ਕਿਤੇ ਤੇ ਆਪਾਂ ਸੋਚੀਏ ਕਿ ਨਹੀਂ।
ਆਪਣੇ ਬੱਚਿਆਂ ਨੂੰ ਸੋਚਣਾ ਚਾਹੀਦਾ, ਸਾਡਾ ਵੀ ਬੱਚਾ ਕੋਈ ਇਸ ਤਰ੍ਹਾਂ ਦਾ ਹੋਵੇ।
ਭਲਾ ਕਰਨਾ ਬਹੁਤ ਚੰਗੀ ਗੱਲ ਹੈ ਮਹਾਰਾਜ।
ਇਹਨਾਂ ਦੋਨਾਂ ਦੋਨਾਂ ਪਰਿਵਾਰਾਂ ਦੀ ਹੈ ਜੀ। ਅਸੀਂ ਤਾਂ ਵੇਖੋ ਇਹਦੇ ਵਿੱਚ ਹੁਣ ਅਸੀਂ ਤਾਂ ਸਾਡਾ ਤਾਂ ਰੋਲ ਖਤਮ ਹੋ ਗਿਆ।
ਇਹ ਕਹਿੰਦੇ ਭਾਜੀ
ਹਨਾ, ਸਾਨੂੰ ਵੀ ਤਾਂ ਤੁਹਾਡੇ ਪਿੰਡ ਦੇ ਨੇ ਦੱਸਿਆ ਨਾ ਵੀ ਇਹਨਾਂ ਕੋਲ ਤਿੰਨ ਸਾਲ ਹੈ, ਆਹ ਡੇਰਾ ਆ, ਆਹ ਨਾਂ ਦਾ ਬੰਦਾ ਆ, ਫੇਰ ਹੀ ਅਸੀਂ ਪਹੁੰਚੇ ਨਾ ਇੱਥੋਂ ਤੱਕ। ਇਹਦੇ ਬਾਰੇ ਦੱਸਿਆ ਵੀ ਤਾਂ ਤੁਹਾਡੇ ਪਿੰਡ ਚੋਂ ਹੀ ਆ ਬਾਈ। ਜੇ ਤੁਸੀਂ ਇੰਨੇ ਅੱਜ ਇਹਦੇ ਹੱਕ ਲਈ ਆਏ ਹੋ ਨਾ, ਤਾਂ ਤੁਹਾਡੇ ਪਿੰਡ 'ਚ ਉਹ ਵੀ ਲੋਕ ਹੈਗੇ ਜਿਹੜੇ ਇਹਦੇ ਹੱਕ ਲਈ ਆਏ ਆ।
ਹਾਂ, ਇੱਥੋਂ ਹੀ ਕਿਸੇ ਨੇ ਦੱਸਿਆ ਪੱਕਾ ਪਹੁੰਚ।
ਉਹ ਗੁਪਤ ਰਹਿ ਗਏ ਆ, ਉਹ ਉਹ ਆਪਣੇ ਸਾਹਮਣੇ ਚਿਹਰੇ ਨਹੀਂ ਆਏ, ਪਰ ਉਹਦੀ ਦਰਗਾਹ ਤੇ ਉਹਨਾਂ ਦਾ ਚਿਹਰਾ ਆ ਗਿਆ ਬਾਈ ਜੀ। ਸੱਚ ਜਾਣਿਓ, ਜਿਹੜੇ ਬੰਦੇ ਨੇ ਇਹਦੇ ਬਾਰੇ ਦੱਸਿਆ ਨਾ, ਉਹਨਾਂ ਦਾ ਚਿਹਰਾ ਉਹਦੀ ਦਰਗਾਹ ਤੇ ਆ ਗਿਆ। ਆਪਣੇ ਤੇ ਦੁਨੀਆ 'ਚ ਚਿਹਰੇ ਆਏ ਆ ਨਾ, ਉਹਦਾ ਉੱਥੇ ਆ ਗਿਆ ਜਿੱਥੇ ਆਉਣਾ ਚਾਹੀਦਾ ਸੀ। ਤੁਸੀਂ ਅੱਜ ਇਹਦੇ ਲਈ ਆਏ ਹੋ, ਤੁਸੀਂ ਇਹਦੇ ਲਈ ਨਹੀਂ ਆਏ ਗਰੀਬ ਲਈ। ਭਾਵੇਂ ਮੇਰੀ ਗੱਲ ਦਾ ਗੁੱਸਾ ਕਰਿਓ ਜਿੰਨੇ ਖੜੇ ਹੋ, ਇਹ ਬਜ਼ੁਰਗ ਇਹਦੇ ਲਈ ਆਏ ਆ, ਆਪ ਦੇ ਘਰ ਲਈ ਆਏ ਆ, ਇਹਦੇ ਲਈ ਕੋਈ ਨਹੀਂ ਆਇਆ ਗਰੀਬ ਲਈ। ਜੀ ਨਿਬੇੜਾ ਤੂੰ ਇੱਕ ਸਾਲ ਰੱਖਿਆ, ਇੱਕ ਸਾਲ ਤੋਂ ਗੋਹਾ ਸਾਇਆ, ਅੱਠ ਹਜ਼ਾਰ ਦੇ ਹਿਸਾਬ ਨਾਲ ਉਹਦੀ ਸਾਲ ਦੀ ਮਿਹਨਤ ਦੇ ਦੇ, ਆਪਾਂ ਚਾਰ ਬੰਦਿਆਂ 'ਚ ਬਹਿ ਕੇ ਲਿਖ ਲੈਂਦੇ ਆ। ਪਾਪਾ ਏਡੇ ਏਡੇ ਮਹਿਲ ਛੱਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਜੇ ਵੀ ਮਾੜੇ ਆ। ਉਹ ਚੰਗਾ ਸ਼ਾਹ ਵਾ ਉਹਦੇ ਟਰਾ- ਇਹ ਮੇਰੀ ਗੱਲ ਸੁਣ, ਏਦਾਂ ਕਰਦੇ ਆ, ਤੁਸੀਂ ਚੈੱਕ ਕਰ ਲਓ, ਜੇ ਉਹਦੇ ਗਰੀਬ ਦੇ ਟਰਾਲੇ ਚੱਲਣ ਡਏ ਆ ਨਾ, ਤੇ ਫਿਰ ਆਪਾਂ ਇਹਨੂੰ ਦਵਾ ਦਿੰਨੇ ਆ।
ਕੋਈ ਨੀ, ਫਿਰ ਕਿਰਪਾ ਗੁਰੂ ਸਾਹਿਬ ਦੀ ਬਾਬਾ।
ਪਾਪਾ ਪਾਪਾ ਜੀ ਉਹਦੇ
ਪਿੰਡ ਚੋਂ ਬੰਦਾ ਰੱਖਦੇ ਉਹਨੂੰ ਵੀ ਤਾਂ ਮਿਹਨਤ ਦੇਣੀ ਪੈਣੀ ਸੀ। ਜਾਂ ਕਰ ਸਲਾਹ ਛੇਤੀ ਕਰ ਮੇਰਾ ਵੀਰ, ਪੰਜ ਮਿੰਟ ਲਾ।
ਪਿਓ ਵੀ ਨਹੀਂ ਹੈਗਾ ਵਿਚਾਰੇ ਦੇ।
ਜੇ ਜਨਾਬ ਬੈਠੋ ਤੁਸੀਂ। ਅਸੀਂ ਤਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਸੁਚੇਤ ਕਰਨ ਦੇ ਆ ਕਿ ਤੁਸੀਂ ਮਤੇ ਪਾਓ ਯਾਰ ਕਿ ਜਿਹੜੇ ਐਡਰੈਸ ਦੱਸਦੇ ਉਹਨਾਂ ਨੂੰ ਘਰਾਂ ਕੋਲ ਪਹੁੰਚਾਈਏ, ਜਿਹੜੇ ਨਹੀਂ ਦੱਸਦੇ ਉਹਨਾਂ ਨੂੰ ਇੱਕ ਜੀਵਨ ਵਧੀਆ ਦੇ ਕੇ ਇੱਕ ਪੱਖਾ ਇੱਕ ਕਮਰਾ ਤਿਆਰ ਕਰੀਏ ਉਹਨਾਂ ਨੂੰ।
ਚਲੋ ਉਹਨਾਂ ਨੂੰ ਵੀ ਸਮਝਾ ਹੋਊਗਾ ਸਮਝਾ।
ਸ਼ਾਮੀ ਬੰਦਾ ਦਿਮਾਗੀ ਨਹੀਂ ਠੀਕ, ਸਾਰੀ ਦਿਹਾੜੀ ਉਹ ਤੋਂ ਗੋਹਾ ਸੋ ਸ਼ਾਮੀ ਉਹਨੂੰ ਨਵਾ ਦਿਓ ਯਾਰ, ਆਪ ਨਵਾ ਦਿਓ ਉਹਨੂੰ।
ਹਾਂਜੀ ਹਾਂਜੀ
ਕੀ ਹੋਣ ਡਿਆ? ਪਰ ਸਾਡੇ ਇਹ ਪਿੰਡਾਂ ਦੇ ਵਿੱਚ ਆਪਾਂ ਜੇ ਲਹਿਰ ਤੋਰੀ ਆ ਤੇ ਸਾਡੇ ਲੋਕ ਸੁਚੇਤ ਵੀ ਹੋਣ।
ਚੱਲ ਵੀਰ ਜੀ,
ਭਰਾ ਜੀ ਹੁਣ ਕੋਈ ਗੱਲ ਮੈਂ ਇਸ ਗੱਲ ਨਾਲ ਸਹਿਮਤ ਹਾਂ ਤੁਹਾਡੀ ਨਾਲ, ਪਰ ਤੁਸੀਂ
ਅੱਜ ਵੀ ਵੇਖੋ ਸਰਪੰਚ ਸਾਹਿਬ, ਸਰਪੰਚ ਸਾਹਿਬ ਅੱਜ ਵੀ ਇਹਦੇ ਨਾਲ ਨਾ ਖੜੋ, ਅੱਜ ਵੀ ਇਹਦੇ ਨਾਲ ਤੁਸੀਂ ਖੜੇ ਹੋ, ਬੜੀ ਵਧੀਆ ਗੱਲ ਹੈ।
ਹਾਂਜੀ ਹਾਂਜੀ
ਪਰ ਸੌ ਰੁਪਈਆ ਵੀ ਲਾਈਏ ਨਾ ਤੇ ਤਾਂ ਵੀ ਤਿੰਨ ਹਜ਼ਾਰ ਰੁਪਈਆ ਮਹੀਨਾ ਬਣਦਾ, ਤੇ ਬਾਰਾਂ ਮਹੀਨਿਆਂ ਨੂੰ ਜੋੜ ਲਓ ਤੇ ਬੰਦਾ ਸੌ ਚ ਜੇ ਕੋਈ ਲੱਭਦਾ ਤਾਂ ਤੁਸੀਂ ਸਾਨੂੰ
ਹੂੰ
ਤੁਹਾਡੀ ਗੱਲ ਨਾਲ ਸਹਿਮਤ ਹਾਂ, ਸੌ ਰੁਪਈਏ 'ਚ ਬੰਦਾ ਨਹੀਂ ਲੱਭਦਾ, ਪਰ ਵੀਰ ਜੀ ਇਹ ਜਿਵੇਂ ਆਮ ਬੰਦਾ ਦਿਹਾੜੀਦਾਰ ਕੰਮ ਕਰਦਾ, ਇਹ ਵਿਚਾਰਿਆਂ ਤੋਂ ਕੰਮ ਨਹੀਂ ਹੋਣਾ ਹੁੰਦਾ ਮਤਲਬ।
ਹੂੰ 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 ਭਾਈ ਇਹ ਇਹ ਗੱਲ ਮੇਰਾ ਪੰਜ ਸਾਲ ਦਾ ਤਜਰਬਾ, ਜਿੰਨਾ ਕੰਮ ਇਹ ਕਰਦੇ ਆ ਨਾ, ਜੇ ਉਹਨਾਂ ਕੰਮ ਇਮਾਨਦਾਰੀ ਨਾਲ ਦਿਹਾੜੀਦਾਰ ਬੰਦਾ ਕਰ ਜੇ ਤੇ ਯਾ ਛੱਤਰ ਤੇਰਾ ਤੇ ਸਿਰ ਮੇਰਾ।
ਨਹੀਂ ਨਹੀਂ ਨਾ ਉਹ ਨਹੀਂ ਨਹੀਂ ਉਹ ਮੈਂ ਸਹਿਮਤ ਹਾਂ, ਨਹੀਂ ਨਹੀਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਨਹੀਂ ਨਹੀਂ ਵੇਖ, ਹਾਂ ਦੇਖੋ ਬਾਈ, ਤੇ ਕਿਤੇ ਤੇਰੀ ਤੂੰ ਮੇਰਾ ਮੇਰਾ ਵੀਰ ਹੈ, ਯੰਗ ਹੈ ਨਾ, ਤੇਰੀ ਸੋਚ ਵਧੀਆ ਮੈਂ ਮੰਨਦਾ, ਪਰ ਤੂੰ ਦਿਹਾੜੀਦਾਰ ਬੰਦਾ ਮੈਨੂੰ ਗੋਹੇ ਤੇ ਰਖਾ ਦੇ।
ਹਾਂਜੀ ਹਾਂਜੀ,
ਪਿੰਡਾਂ ਦੇ ਕਿਉਂ ਰੱਖਣ ਡੇ ਆ?
ਆਹੋ ਉਹ ਤੇ ਹੈ ਜੇ।
ਹਰ ਪਿੰਡ ਸਾਡੇ ਕੋਲ ਦਾਸਤਾ ਲੈ ਕੇ ਆਉਂਦਾ ਕਿ ਭਾਜੀ ਸਾਨੂੰ ਪਿੰਡਾਂ 'ਚ ਗੋਹਾ ਸੁੱਟਣ ਨੂੰ ਬੰਦਾ ਹੀ ਨਹੀਂ ਮਿਲਣ ਡਿਆ।
ਹੂੰ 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 ਨਹੀਂ, ਗੋਹਾ ਸੁੱਟ ਕੇ ਰਾਜੀ ਹੈ ਹੀ ਨਹੀਂ ਕੋਈ, ਉਹ ਤਾਂ ਸਹਿਮਤ ਨਹੀਂ, ਉਹ ਤੁਹਾਡੇ ਨਾਲ ਸਹਿਮਤ ਆ।
ਫਿਰ ਤੂੰ ਵੀਹ ਹਜ਼ਾਰ ਰੁਪਇਆ ਕਿਸੇ ਨੂੰ ਮਹੀਨੇ ਦਾ ਦੇ, ਜੇ ਤੇਰਾ ਗੋਹਾ ਸੁੱਟ ਦੂਗਾ ਮੈਨੂੰ ਫੜ ਲਈ। ਇਹ ਲੋਕ ਗੋਹੇ ਕਰਕੇ ਰੱਖੇ ਜਾਂਦੇ ਆ, ਇਸ ਲਈ ਇਹ ਮਹਾਨ ਹੈ।
ਹਾਂਜੀ ਹਾਂਜੀ ਹਾਂਜੀ,
ਪਿੰਡ ਦੇ ਵਿੱਚ ਕਿਹੜਾ ਸਾਡਾ ਮਜ਼ਦੂਰ ਭਰਾ ਜਿਹੜਾ ਗੋਹਾ ਸੁੱਟਦਾ ਆ?
ਨਹੀਂ ਉਹ ਤੇ ਨਹੀਂ ਹੈ,
ਵੀਰ ਇਹ ਮਜ਼ਦੂਰ ਪਰਿਵਾਰ ਚੋਂ ਆ, ਸੁੱਟਦਾ ਕੋਈ ਗੋਹਾ ਨਹੀਂ?
ਨਹੀਂ।
ਡੰਗ ਕਰਵਾ ਦੇ। ਚੱਲ ਠੀਕ ਆ, ਉਹ ਠੀਕ ਆ।
ਏਦਾਂ ਨਹੀਂ ਹੋਣਾ, ਜਿਹੜੀ ਚੀਜ਼ ਨਹੀਂ ਹੋਣੀ ਉਹ ਤੁਸੀਂ ਪਰਿਵਾਰ ਨੂੰ ਮਨਾ ਲਓ, ਜਾਓ, ਸਾਨੂੰ ਛੱਡੋ, ਜਾਓ।
ਹੁਣ ਆ ਛੋਟਿਆ ਇਧਰ ਆ।
ਅਸੀਂ ਸਰ ਨਹੀਂ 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 ਉਹ ਨਹੀਂ ਨਹੀਂ ਤੁਸੀਂ ਪਰਿਵਾਰ ਨਾਲ ਗੱਲ ਕਰ ਲਓ, ਅਸੀਂ ਨਹੀਂ,
ਨਹੀਂ ਉਹਨਾਂ ਨੂੰ ਸੋਚ- ਉਹ ਨਾ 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 ਚੱਲ ਆ ਜਾ,
ਕਰਨੀ ਗੱਲ ਉਹ ਨਹੀਂ, ਤੁਸੀਂ ਕਰੋ ਗੱਲ, ਅਸੀਂ ਨਹੀਂ।
ਸਾਡਾ ਨਾ ਇਹਦੇ ਨਾਲ ਵੈਰ ਨਾ ਉਹਦੇ ਨਾਲ ਵੈਰ। ਹਾਂ ਨਹੀਂ ਨਹੀਂ ਕੱਪ ਕੇ ਪੱਚੀ ਹਜ਼ਾਰ ਕਹੀ ਜਾਂਦੇ ਤੁਸੀਂ। ਸੰਗਤ ਨੇ ਇਹ ਸਾਰੀ ਚੀਜ਼ ਸੰਗਤ ਨੇ ਦੇਖਣੀ ਸਰ, ਇਹ ਸਾਰੀ ਚੀਜ਼ ਤੁਹਾਨੂੰ ਪਤਾ ਨੈਟ ਤੇ ਸੰਗਤ ਦੇਖਦੀ ਆ। ਫਿਰ ਹਨਾ ਕੁਝ ਕੁਛ ਤਾਂ ਨਿਆਂ ਕਰੀਏ, ਕੁਛ ਤਾਂ ਨਿਆਂ ਕਰੀਏ।
ਚੱਲ ਇੱਕ ਗੱਲ ਆ, ਅੱਜ ਦੇ ਬਾਅਦ ਤੈਨੂੰ ਮਿਲ ਜਾਣਗੇ ਤੇ ਰੁਪਈਆ ਤੀਹ ਹਜ਼ਾਰ ਦੇ ਦੇ। ਚੱਲ ਠੀਕ ਆ, ਹੁਣ ਨਹੀਂ, ਹੁਣ ਨਾ ਮੇਰਾ ਭਰਾ, ਹੁਣ ਬਾਰ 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 ਨਾ ਉਹ ਦੇ ਦੇ ਕੁਛ ਨਹੀਂ ਨਾ ਮਤਲਬ।
ਉਹ ਨਹੀਂ ਇਹਨਾਂ ਨਾਲ ਗੱਲ ਪਰਿਵਾਰ ਨਾਲ ਕਰੋ ਗੱਲ। ਹਾਂ ਹਾਂ ਚਲੋ ਠੀਕ ਹੈ, ਮੇਰੀ ਗੱਲ ਸੁਣੋ ਇੱਕ ਮਿੰਟ ਬਾਈ ਸਰਪੰਚ ਸਾਹਿਬ, ਦੇਖੋ ਮੈਂ ਮੇਰੀ ਗੱਲ ਸੁਣੋ ਇੱਕ ਮਿੰਟ। ਛੇ ਹਜ਼ਾਰ ਦੇ ਹਿਸਾਬ ਨਾਲ ਬਹੱਤਰ ਹਜ਼ਾਰ ਰੁਪਇਆ ਬਣਦਾ, ਦੋ ਵਾਰੀ ਦੇ ਦਿਓ। ਜੇ ਨਗਦ ਦੇਣੇ ਹੋਣੇ ਫਿਰ ਚਾਲੀ ਹਜ਼ਾਰ ਰੁਪਇਆ ਦੇ ਹੱਥ ਧਰ ਦਿਓ, ਬਸ ਠੀਕ ਨਹੀਂ? ਹੋ ਜੀ ਦੋ ਵਾਰੀ ਦੇਣੇ ਆ ਤੇ ਪੂਰਾ ਬਹੱਤਰ ਦੇ ਦਿਓ, ਜੇ ਇਕੱਠੇ ਦੇਣੇ ਆ ਤੇ ਚਾਲੀ ਹਜ਼ਾਰ ਰੁਪਏ ਦੇ ਹੱਥ ਤੇ ਧਰੋ ਤੇ ਚੱਲੀਏ। ਤੇਰਾ ਆਸਰੇ ਸੁਸਾਇਟੀ ਵੱਲੋਂ ਅਤੇ ਇੱਕ ਵਿਅਕਤੀ ਦੇ ਪਰਿਵਾਰ ਵੱਲੋਂ, ਹਾਂ ਇੱਥੇ ਸਾਈਨ ਕਰ ਦਿਓ ਤੇ ਆਪਦਾ ਨੰਬਰ ਪਾ ਦਿਓ। ਬਾਕੀ
ਆਇਓ ਆਓ ਭਾਜੀ।
ਆ ਕਰ ਸਾਈਨ ਮੇਰਾ ਵੀ, ਇੱਥੇ ਸਾਈਨ ਕਰ ਤੇ ਨੰਬਰ ਪਾ ਨਾਲ ਆਪਣਾ। ਇਹਦੇ 'ਚ ਲਿਖਤਾ ਜੀ, ਕਰ ਹਾਂ ਇੱਥੇ ਭਲਾ ਮੇਰਾ ਵੀਰ ਸਾਈਨ।
ਆ ਗੁਰੂ ਇੱਧਰ ਦੇਖੋ ਯਾਰ, ਆ ਦੇਖੋ ਸਰਪੰਚ
ਹਾਏ, ਆਪਣੇ
ਪੜਿਆ ਲਿਖਿਆ ਵੇਖੋ, ਇੱਧਰ ਮਾੜਾ ਕੈਮਰਾ ਲਿਆ ਕੇ ਵਿਖਾਓ।
ਸਾਹਿਬ, ਇਹ ਦੇਖੋ, ਆ ਦੇਖੋ, ਆ ਦੇਖੋ ਵੀਰ ਜੀ, ਇੰਗਲਿਸ਼ ਦੇ ਵਿੱਚ ਸਾਈਨ ਮੁਲਾਜ਼ਮ ਸਾਹਿਬ ਦੇਖੋ।
ਹੈਗਾ ਵਾ, ਨਹੀਂ ਕਿਤੋਂ ਆਉਣਾ ਜੀ।
ਉਹ ਪ੍ਰੋਪਰ ਬਰਨਾਲ ਲਿਖਿਆ ਉਹਨੇ ਆਪਣਾ ਨਾਮ।
ਅਜੇ ਆਂਦੇ ਆ ਇਹਨਾਂ ਨੇ ਸੋਚ, ਇਹ ਸਾਡੇ ਲੋਕਾਂ ਨੂੰ ਚਸਕਾ ਪਿਆ ਗੋਵਾ ਸਟੋਨ ਦਾ ਇੱਥੇ। ਬਾਈ ਆਪ ਭੈਣੇ ਤੁਹਾਡਾ ਧੰਨਵਾਦ ਕਿ ਤੁਸੀਂ ਸਾਡੀ ਜ਼ੁਬਾਨ ਤੇ ਫੁੱਲ ਚੜਾਏ।
ਭਾਈ ਤੁਹਾਡਾ ਬਹੁਤਾ ਧੰਨਵਾਦ ਆ।
ਉਹ ਲਾਓ।
ਉਹ ਬਾਬਾ ਜੀ ਪਤਾ ਗੱਲ ਕੀ ਹੁੰਦੀ, ਉੱਥੇ ਆਣ ਕੇ ਦੇਖੀ ਦੀਆਂ ਹੁੰਦੀਆਂ ਇਹ ਚੀਜ਼ਾਂ।
ਫੋਟੋ ਫਾਟੋ ਪਾ ਦੇਣਾ ਮੈਂ ਕੀ ਇਹਨਾਂ ਨੂੰ।
ਨਹੀਂ ਨਹੀਂ ਉਹ ਬਾਬਾ ਹੁਣ ਸਾਡੀ ਜ਼ਿੰਮੇਵਾਰੀ ਹੈ, ਇਹਦੀ ਜ਼ਿੰਮੇਵਾਰੀ ਆ। ਉਹ ਬਾਈ ਕਹੀ ਜਾਂਦਾ ਕੀ ਪਤਾ ਕਿੱਥੇ ਸੁੱਟ ਦੇਣੇ ਨੇ ਜਾ ਕੇ, ਦੱਸੋ।
ਨਹੀਂ ਨਹੀਂ, ਮੈਨੂੰ ਪਤਾ ਵੀਰ, ਮੈਂ ਵੇਲਾ ਰਹਿਣਾ।
ਨਹੀਂ ਨਹੀਂ ਉਹ ਬਾਈ ਨੂੰ, ਬਾਈ ਤੂੰ ਜ਼ਿਆਦਾ ਫੇਸਬੁੱਕ ਚਲਾ ਥੋੜੀ ਜੀ, ਜਾਂ ਮੇਰਾ ਵੀਰ ਆਇਆ ਵੱਲੇ ਗੁਰੂ ਰਾਮਦਾਸ ਹਸਪੀਟਲ ਦੇ ਬਿਲਕੁਲ ਨੇੜੇ। ਕਿਹੜੀ ਜਗ੍ਹਾ ਆਪਣੀ, ਕਿਹੜਾ ਪਿੰਡ ਦੱਸ ਦੋ ਮਾੜਾ ਜਿਹਾ।
ਆਵਾਂਗੇ, ਤੈਨੂੰ ਮਿਲਾਂਗੇ ਨਾ।
ਕੋਈ ਨਹੀਂ ਕੋਈ ਨਹੀਂ ਬਾਬਾ ਜੀ, ਆ ਓਏ ਚਾय ਪੀਤੇ ਹੈ। ਚਲੋ ਇਹਨੂੰ ਡਿੱਗੀ ਚ ਪਾਓ ਹਨਾ ਪਿੱਛੇ
ਬਾਹਰ ਕਰਦਾ ਐਂਡ।
ਬਸਾਂ ਘਮਾਲਾ ਵਾਲੀ ਗੱਡੀ, ਉਹ ਗੱਡੀ ਤੇ ਬਣਾ ਲਾ, ਕੱਟ ਕੇ ਬਣਾ ਲਈ, ਕੋਈ ਨਹੀਂ। ਸੋ ਸੰਗਤ ਜੀ, ਸਾਰੇ ਹੀ ਹਾਲਾਤ ਤੁਹਾਂ ਨੇ ਦੇਖੇ ਕਿਵੇਂ ਅਸੀਂ ਇਸ ਵੀਰ ਨੂੰ, ਲਾਲੀ ਵੀਰ ਨੂੰ ਲੈ ਕੇ ਆਏ ਆ। ਹੁਣ ਇੱਥੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਦੱਸਣੀਆਂ ਚਾਹੁੰਦੇ ਆ। ਇੱਕ ਤਾਂ ਇਹ ਵੀਰ ਦਸ ਪੜ੍ਹਿਆ ਜੀ, ਬਹੁਤ ਵਧੀਆ ਹੈਂਡ ਰਾਈਟਿੰਗ, ਬਹੁਤ ਵਧੀਆ, ਆਪਣੇ ਸਾਰਿਆਂ ਨਾਲੋਂ ਜ਼ਿਆਦਾ ਵਧੀਆ, ਬਹੁਤ ਵਧੀਆ ਹੈਂਡ ਰਾਈਟਿੰਗ ਵੀਰ ਦੀ। ਚਾਰ ਸਾਲ ਇਹਨੂੰ ਪਰਿਵਾਰ ਦੇ ਵਿੱਚੋਂ ਗਵਾਚੇ ਨੂੰ ਹੋ ਗਏ ਸੀ। ਮਾਂ ਨੇ ਕਿਵੇਂ ਪੜ੍ਹਾਇਆ ਆਪਾਂ ਜ਼ਰੂਰ ਪੁੱਛਾਂਗੇ। ਮਾਤਾ ਜੀ ਕਿੰਨਾ ਪੜ੍ਹੇ? ਦਸ ਵਜੇ ਮਾਤਾ ਅੱਛਾ ਪੂਰੇ ਹੋਇਆਂ ਨੂੰ।
ਨਹੀਂ ਨਹੀਂ, ਡੈਡੀ ਨੂੰ ਤੇਈ ਸਾਲ ਹੋ ਗਏ, ਇੱਕ ਚ ਹੀ ਚਲ ਗਈ ਡੈਡੀ।
ਅੱਛਾ ਦੋ ਹਜ਼ਾਰ ਇੱਕ ਚ ਉਹਨਾਂ ਦੀ ਡੈਥ ਹੋ ਗਈ। ਸੋ ਜਿਵੇਂ ਸੰਗਤ ਜੀ ਦਾ ਜਿਹੜਾ ਪਿਤਾ ਆ ਦੋ ਹਜ਼ਾਰ ਇੱਕ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ, ਇਸ ਦੁਨੀਆ ਤੋਂ ਚਲੇ ਗਏ ਸੀ ਉਹ। ਪਿੱਛੋਂ ਮਾਂ ਨੇ ਕਿਵੇਂ ਆਪਣੇ ਬੱਚਿਆਂ ਨੂੰ ਪਾਲਿਆ ਆਪਾਂ ਸਮਝ ਸਕਦੇ ਹਾਂ, ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ। ਬਾਕੀ ਸਾਡੇ ਲੋਕ ਜਿਹੜੇ ਨੇ ਉਹ ਨਹੀਂ ਸਮਝਦੇ। ਹੁਣ ਤੁਸੀਂ ਦੇਖਿਆ ਕਿ ਉੱਥੇ ਕਿੰਨੇ ਲੋਕ ਉਹਨਾਂ ਦੀ ਮਦਦ ਕਰਨ ਵਾਸਤੇ ਆ ਗਏ ਸੀ, ਪਰ ਇਸ ਗਰੀਬ ਦੀ ਮਦਦ ਲਈ ਪਹਿਲਾਂ ਕੋਈ ਨਹੀਂ ਆਇਆ, ਉਸ ਬੰਦੇ ਲਈ ਮਦਦ ਲਈ ਆ ਗਏ। ਸੋ ਅਸੀਂ ਕੁਝ ਚੀਜ਼ਾਂ ਜਿਹੜੀਆਂ ਸੰਗਤ ਤੱਕ ਰੱਖਣੀਆਂ ਚਾਹੁੰਦੇ ਆ, ਕਿਉਂਕਿ ਸਾਡਾ ਸਿਰਫ ਤਾਂ ਇੱਕੋ ਇੱਕ ਮਕਸਦ ਹੈ ਕਿ ਸਾਡੇ ਲੋਕ ਆਪ ਜਾਗਰੂਕ ਹੋਣ, ਸਾਨੂੰ ਜਾਣ ਦੀ ਲੋੜ ਹੀ ਨਾ ਪਵੇ, ਅਸੀਂ ਇਹ ਵੀਡੀਓ ਵੀਡੀਓ ਖੇਡੀਏ ਹੀ ਨਾ। ਕਿਉਂ ਬਾਈ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਸਾਡਾ ਦਿਲ ਥੋੜੀ ਕਰਦਾ ਕਿਸੇ ਦਾ। ਬਾਕੀ ਇਹ ਵੀਰ ਅੱਜ ਸਾਡੇ ਨਾਲ ਪਹਿਲੀ ਵਾਰੀ ਗਏ ਨੇ, ਇਹ ਪੁਤਲੀ ਘਰ ਤੋਂ ਨੇ, ਇਹਨਾਂ ਨੇ ਆਪਣੀ ਸੇਵਾ ਨਿਭਾਈ। ਇਹ ਵੀਰ ਸਾਡੇ ਨਾਲ ਦੂਜੀ ਵਾਰ ਗਏ ਨੇ, ਇਹ ਦੀਨਾ ਨਗਰ ਤੋਂ ਨੇ, ਵੀਰ ਗੁਰਦਾਸਪੁਰ ਏਰੀਏ ਦੇ ਵਿੱਚੋਂ। ਇਸੇ ਤਰ੍ਹਾਂ ਸਾਡੀ ਟੀਮ ਕੰਮ ਕਰਦੀ ਆ। ਸੋ ਇਹ ਅੰਕਲ ਹੁਣੀ ਵੀ ਤੁਸੀਂ ਦੇਖਦੇ ਹੋ ਕਿ ਹਰ ਰੋਜ਼ ਸਾਡੇ ਨਾਲ ਜਾਂਦੇ ਨੇ ਜਦੋਂ ਵੀ ਸਾਨੂੰ ਜ਼ਰੂਰਤ ਹੁੰਦੀ ਹੈ। ਬਾਕੀ ਮਹਿਤਾ ਰੋਡ ਤੇ ਇਹ ਆਸ਼ਰਮ ਹੈ ਜੀ, ਤੇਰਾ ਆਸਰਾ ਖਾਬਾਂ ਦੀ ਨਗਰੀ। ਆਉਂਦੇ ਜਾਂਦੇ ਵਿਜ਼ਿਟ ਜ਼ਰੂਰ ਕਰੋ। ਹਾਲਾਂਕਿ ਤੁਸੀਂ ਭਾਵੇਂ ਕੁਛ ਨਾ ਲੈ ਕੇ ਆਓ, ਤੁਸੀਂ ਆਪਦਾ ਪਿਆਰ ਲੈ ਕੇ ਆਓ, ਇਹਨਾਂ ਲੋਕਾਂ ਨੂੰ ਮਿਲੋ ਜਿਹੜੇ ਸਾਡੇ ਕੋਲ ਇੱਥੇ ਕਾਫੀ ਲੋਕ ਨੇ। ਤੇ ਇਹ ਵੀਰ ਹੁਣ ਆਪਣੇ ਪਰਿਵਾਰ ਦੇ ਨਾਲ ਜਾ ਰਿਹਾ। ਕਿੱਦਾਂ ਲੱਗਿਆ ਭੈਣੇ?
ਬਹੁਤ ਵਧੀਆ ਭਾਈ, ਚਾਰ ਸਾਲ ਹੋ ਗਏ ਲੱਭਦਿਆਂ ਨੂੰ।
ਹੂੰ ਹੂੰ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ। ਤੇ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਆ ਕਿ ਜਿਵੇਂ ਉਹਨਾਂ ਨੇ ਚਾਲੀ ਹਜ਼ਾਰ ਰੁਪਇਆ ਜਿਹੜੀ ਇਹਦੀ ਮਿਹਨਤ ਦੇਣੀ ਆ ਵੀਰ ਦੀ, ਉਹ ਦੋ ਦਿਨ ਦਾ ਉਹਨਾਂ ਨੇ ਟਾਈਮ ਲਿਆ ਆ। ਤਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਤੁਸੀਂ ਜ਼ਰੂਰ ਸੰਗਤ ਨੂੰ ਦੋ ਸ਼ਬਦ ਆਪਦੇ ਵੱਲੋਂ ਜੇ ਰੱਖਣਾ ਚਾਹੁੰਦੇ ਰੱਖ ਸਕਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਆਪਾਂ ਸੰਗਤ ਅੱਗੇ ਇਹੀ ਅਪੀਲ ਕਰਦੇ ਆ ਕਿ ਤੁਹਾਡੇ ਲਾਗੇ ਜਾ ਕੇ ਜਦੋਂ ਤੁਸੀਂ ਕੇਸ ਵੇਖਦੇ ਹੋ ਨਾ ਇਦਾਂ ਦਾ, ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਤੌਰ ਤੇ ਉਹਨੂੰ ਹੱਲ ਕਰਿਆ ਕਰੋ ਜੀ, ਠੀਕ ਹੈ ਜੀ, ਤਾਂ ਕਿ ਆ ਸੁਸਾਇਟੀ ਨੂੰ ਕੰਮ ਹੀ ਨਾ ਕਰਨਾ ਪਵੇ।
ਹੂੰ
ਆਪਾਂ ਵੀ ਉਹੀ ਕੰਮ ਕਰਦੇ ਆ ਜੋ ਤੁਸੀਂ ਕਰਨਾ ਜੀ ਉਹਨਾਂ ਦਾ।
ਜਿਵੇਂ ਬਾਈ ਨੇ ਕਿਹਾ ਕਿ ਤੁਸੀਂ ਆਪਣੇ ਪਹਿਲ ਤੇ ਕੰਮ ਕਰੋ, ਅਸੀਂ ਤਾਂ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ 'ਚ ਦੋਵੇਂ ਟਾਈਮ ਕਿ ਸਾਡੇ ਵਰਗੇ ਕਲਯੁਗੀਆਂ ਤੋਂ ਪ੍ਰਮਾਤਮਾ ਚਾਹੇ ਸੇਵਾ ਲੈਣੀ ਬੰਦ ਕਰ ਦੇ, ਕਿਉਂਕਿ ਤੁਸੀਂ ਸੁਚੇਤ ਹੋ ਜਾਓ, ਇਹ ਆਸ਼ਰਮ ਬੰਦ ਹੋ ਜਾਣ, ਲੋਕੀ ਆਪਦੀਆਂ ਜ਼ਿੰਮੇਵਾਰੀਆਂ ਸਮਝ ਲੈਣ, ਆਪਣੇ ਪਰਿਵਾਰਾਂ ਮੈਂਬਰਾਂ ਨੂੰ ਸਾਂਭਣ ਲੱਗ ਜਾਣ। ਜਿਹੜੇ ਇਦਾਂ ਘਰਾਂ ਦੇ ਵਿੱਚ ਰੱਖੇ ਨੇ ਉਹ ਲੋਕ ਸੁਚੇਤ ਹੋਣ ਕਿ ਯਾਰ ਆਪਾਂ ਵਿਛੜੇ ਜੀ ਮਿਲਾਈਏ, ਕਿੱਥੇ ਆਪਾਂ ਅਸੀਸਾਂ ਦੇ ਭਾਗੀ ਬਣਨਾ, ਕਿੱਥੇ ਆਪਾਂ ਬਦ ਅਸੀਸਾਂ ਦੇ ਬਣਦੇ ਆ। ਬਾਕੀ ਸਾਰਾ ਕੁਝ ਤੁਸੀਂ ਦੇਖਿਆ, ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ। ਤੇ ਬਾਈ ਦਾ ਕੌਮੀ ਇਨਸਾਫ ਮੋਰਚਾ ਲੱਗਾ ਆ, ਉਹਦੇ ਵਿੱਚ ਵੀ ਜਿਹੜੀ ਸੰਗਤ ਪਹੁੰਚ ਸਕਦੀ ਆ ਪਹੁੰਚੋ, ਕਿਉਂਕਿ ਉਹ ਆਪਣੀ ਕੌਮ ਦਾ ਮਸਲਾ ਆ। ਜ਼ਮੀਰ ਜ਼ਮੀਨਾਂ ਦੀ ਲੜਾਈ ਤਾਂ ਆਪਾਂ ਜਿੱਤਦੇ ਆ, ਨਾਲ ਦੀ ਨਾਲ ਜ਼ਮੀਰਾਂ ਦੀ ਲੜਾਈ ਜਿੱਤਣੀ ਹੈ। ਇਹਨੂੰ ਇਹਦੇ ਪਰਿਵਾਰ ਨਾਲ ਮਿਲਾਉਣਾ ਸਾਡੇ ਸਾਰਿਆਂ ਦਾ ਇੱਕੋ ਇੱਕ ਮਕਸਦ ਹੈ ਕਿ ਅਸੀਂ ਆਪਣੇ ਜ਼ਮੀਰ ਦੀ ਆਵਾਜ਼ ਸੁਣੀਏ, ਆਪਣੇ ਜ਼ਮੀਰ ਦੀ। ਤੇ ਜ਼ਮੀਰ ਦੀ ਆਵਾਜ਼ ਸੁਣ ਕੇ ਜੇ ਤੁਸੀਂ ਕੁਝ ਚੰਗਾ ਕਰਦੇ ਹੋ ਤੇ ਪ੍ਰਮਾਤਮਾ ਤੁਹਾਡੇ ਨਾਲ ਹੈ। ਤੇ ਜ਼ਮੀਰ ਦੀਆਂ ਲਾਹਣਤਾਂ ਨਾ ਲਈਏ, ਕਿਉਂਕਿ ਬਹੁਤ ਔਖੀਆਂ ਝੱਲੀਆਂ ਜਾਂਦੀਆਂ ਨੇ। ਤੇ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਜੈਕਾਰਾ ਲਾ ਦੇ ਇੱਕ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕੀ ਕਹੋਗੇ ਤੁਸੀਂ ਅਜਿਹੇ ਲੋਕਾਂ ਬਾਰੇ ਜਿੱਥੇ ਕਿ ਇੱਕ ਉਹ ਪਰਿਵਾਰ ਹੈ ਜਿਹੜੇ ਕਿ ਆਪਣੇ ਵਿਛੜੇ, ਆਪਣੇ ਗੁੰਮ ਹੋਏ ਪਰਿਵਾਰਕ ਮੈਂਬਰ ਦੇ ਲਈ ਦਰ-ਦਰ ਭਟਕ ਰਿਹਾ ਸੀ, ਉਸ ਨੂੰ ਲੱਭ ਰਿਹਾ ਸੀ, ਤੇ ਦੂਜੇ ਪਾਸੇ ਕੁਝ ਲੋਕ ਜੋ ਕਿ ਆਪਣੇ ਪੈਸਿਆਂ ਦੇ ਫਾਇਦੇ ਕਰਕੇ ਉਸ ਬੰਦੇ ਨੂੰ ਇੱਕ ਬੰਧੂਆ ਮਜ਼ਦੂਰ ਬਣਾਈ ਬੈਠੇ ਸਨ। ਤੇ ਦੋਸਤੋ, ਤੀਜੇ ਪਾਸੇ ਹੈ ਸੰਸਥਾ ਤੇਰਾ ਆਸਰਾ ਸੇਵਾ ਸੁਸਾਇਟੀ ਪਿੰਡ ਬੱਲਾ, ਜਿਨ੍ਹਾਂ ਨੇ ਕਿ ਇੱਕ ਅਜਿਹੇ ਪਰਿਵਾਰ ਨੂੰ ਉਸ ਦੇ ਪਰਿਵਾਰਕ ਮੈਂਬਰ ਦੇ ਨਾਲ ਮਿਲਾਇਆ ਹੈ ਕਿ ਸ਼ਾਇਦ ਜੇਕਰ ਇਹ ਆਪ ਲੱਭਦੇ ਰਹਿੰਦੇ ਤਾਂ ਕਦੇ ਵੀ ਨਾ ਲੱਭ ਪਾਉਂਦੇ। ਕੀ ਕਹਿਣਾ ਤੁਹਾਡਾ ਇਹਨਾਂ ਬਾਰੇ, ਜਰੂਰ ਕਮੈਂਟ ਕਰਨਾ ਤੇ ਇਸ ਸੇਵਾ ਸੁਸਾਇਟੀ ਬਾਰੇ ਇੱਕ ਲਾਈਕ ਤੇ ਇੱਕ ਸ਼ੇਅਰ ਤਾਂ ਜਰੂਰ ਬਣਦਾ ਹੈ। ਸੋ ਇਸ ਖਾਸ ਅਪਡੇਟ ਵਿੱਚ ਇੰਨਾ ਹੀ। ਇਸੇ ਤਰ੍ਹਾਂ ਦੀਆਂ ਤੇ ਹੋਰ ਖਾਸ ਵੀਡੀਓਜ਼ ਦੇਖਦੇ ਰਹਿਣ ਦੇ ਲਈ ਹੁਣੇ Unlimited Gyan ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਜਲਦ, ਧੰਨਵਾਦ।